ਛੇ ਪੋਹ ਆਨੰਦਪੁਰ ਦਾ ਤਿਆਗ ਤੇ ਸਿਰਸਾ ਵੱਲ ਚਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੇ ਪੋਹ ਦੀ ਉਹ ਕਹਿਰ ਭਰੀ ਰਾਤ ਹੈ ਜਦੋਂ ਕਲਗੀਆਂ ਵਾਲੇ ਨੇ ਅਨੰਦਪੁਰ ਸਾਹਿਬ ਨੂੰ ਅਲਵਿਦਾ ਕਿਹਾ। ਰਾਤ ਦਾ ਪਿਛਲਾ ਪਹਿਰ ਸੀ, ਸਰਦੀ ਆਪਣੇ ਜੋਬਨ ਉੱਤੇ ਸੀ। ਕਿਲੇ ਤੋਂ ਬਾਹਰ ਨਿਕਲਦਿਆਂ ਹੀ, ਜਿਵੇਂ ਗੁਰੂ ਸਾਹਿਬਾਨ ਨੂੰ ਪਹਿਲਾਂ ਹੀ ਅੰਦਾਜ਼ਾ ਸੀ, ਦੁਸ਼ਮਣਾਂ ਨੇ ਆਪਣੇ ਸਾਰੀਆਂ ਝੂਠੀਆਂ ਕਸਮਾਂ ਤੋੜ ਦਿੱਤੀਆਂ। ਮੁਗਲ ਅਤੇ ਪਹਾੜੀ ਫੌਜਾਂ ਨੇ ਸਿੰਘਾਂ ਉੱਤੇ ਹਮਲਾ ਕਰ ਦਿੱਤਾ। ਸਥਿਤੀ ਬਹੁਤ ਭਿਆਨਕ ਸੀ। ਇੱਕ ਪਾਸੇ ਹਨੇਰੀ ਰਾਤ, ਦੂਜੇ ਪਾਸੇ ਕੜਾਕੇ ਦੀ ਠੰਡ ਅਤੇ ਤੀਜੇ ਪਾਸੇ ਦੁਸ਼ਮਣਾਂ ਦੇ ਤੀਰਾਂ ਅਤੇ ਗੋਲੀਆਂ ਦੀ ਬੌਛਾਰ। ਭਾਈ ਉਦੈ ਸਿੰਘ ਅਤੇ ਭਾਈ ਬਚਿੱਤਰ ਸਿੰਘ ਵਰਗੇ ਸੂਰਬੀਰ ਯੋਧਿਆਂ ਨੇ ਦੁਸ਼ਮਣਾਂ ਦਾ ਮੁਕਾਬਲਾ ਕੀਤਾ ਤਾਂ ਜੋ ਗੁਰੂ ਸਾਹਿਬਾਨ ਅਤੇ ਪਰਿਵਾਰ ਅੱਗੇ ਵਧ ਸਕਣ। ਇਹ ਸਫ਼ਰ ਆਮ ਸਫ਼ਰ ਨਹੀਂ ਸੀ। ਇਹ ਉਹਨਾਂ ਮਹਾਨ ਸਾਹਿਬਜ਼ਾਦਿਆਂ ਦਾ ਸਫ਼ਰ ਸੀ ਜਿਨ੍ਹਾਂ ਨੇ ਅਜੇ ਦੁਨੀਆ ਦੇਖਣੀ ਸੀ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਭ ਤੋਂ ਛੋਟੇ ਬਾਬਾ ਫਤਿਹ ਸਿੰਘ ਜੀ ਸਭ ਇਸ ਕਾਫਲੇ ਦਾ ਹਿੱਸਾ ਸਨ। ਮਾਤਾ ਗੁਜਰੀ ਜੀ ਦੀਆਂ ਅੱਖਾਂ ਵਿੱਚ ਆਪਣੇ ਪੋਤਿਆਂ ਲਈ ਫਿਕਰ ਸੀ। ਕਾਫਲਾ ਲੜਦਾ ਭਿੜਦਾ ਕੀਰਤਪੁਰ ਸਾਹਿਬ ਤੋਂ ਹੁੰਦਾ ਹੋਇਆ ਸਰਸਾ ਨਦੀ ਦੇ ਕੰਢੇ ਵੱਲ ਵਧ ਰਿਹਾ ਸੀ। ਕਿਸੇ ਨੂੰ ਨਹੀਂ ਸੀ ਪਤਾ ਕਿ ਅਗਲੇ ਪਲ ਕੀ ਹੋਣ ਵਾਲਾ ਹੈ, ਪਰ ਸਭ ਦਾ ਭਰੋਸਾ ਆਪਣੇ ਗੁਰੂ ਪਿਤਾ ਤੇ ਅਟਲ ਸੀ। ਛੇ ਪੋਹ ਦੀ ਇਹ ਰਾਤ ਸਿੱਖ ਇਤਿਹਾਸ ਦੀ ਸਭ ਤੋਂ ਲੰਬੀ ਅਤੇ ਦਰਦਨਾਕ ਰਾਤਾਂ ਵਿੱਚੋਂ ਇੱਕ ਸੀ।